ਜੋਗ ਵਿਖੇ ਕਾਂਗਰਸ ਦੇ ਵੱਲੋਂ ਇੱਕ ਪ੍ਰੈਸ ਵਰਤਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਸੰਸਦ ਮੈਂਬਰ ਸੁਖਿੰਦਰ ਸਿੰਘ ਅੰਦਾਵਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਰਾਜ ਚੱਲ ਰਿਹਾ ਹੈ। ਥਾਣਿਆਂ ਤੇ ਚੌਕਿਆਂ ਤੇ ਬੰਬ ਸੁੱਟੇ ਜਾ ਰਹੇ ਨੇ ਤੇ ਬਰਾਦੀਆਂ ਦਾ ਮਨੋਬਲ ਜਿਹੜਾ ਹੈ ਉੱਚਾ ਹੁੰਦਾ ਜਾ ਰਿਹਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਨੇ ਸਾਬਕਾ ਕਾਂਗਰਸੀ ਵਿਦਾਇਕਾ ਸੁਮੇਤ ਸ਼ਾ ਮਰੋੜਾ ਅਤੇ ਭਰਤ ਕੁਸ਼ਨਾ ਚੂਕਲਾ ਖਿਲਾਫ ਜਿਲ੍ਹੇਦਾਰ ਵੱਲੋਂ ਦਾਇਰ ਕੀਤੇ ਕੇਸਾਂ ਨੂੰ ਵੀ ਰੱਦ ਕਰ ਦਿੱਤਾ ਹੈ ਜਿਸ ਤੋਂ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਦੇ ਚਲਾਉਣਾ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਇੱਕ ਚੰਗੀ ਸਰਕਾਰ ਚਲਾਉਣ ਦੇ ਵਿੱਚ ਫਰਕ ਕਰਦੇ ਪੂਰੀ ਤਰ੍ਹਾਂ ਦੇ ਨਾਲ ਇਸ ਚੀਜ਼ ਦੇ ਵਿੱਚ ਸਹਿਮਤ ਹੁੰਦੇ ਕਿ ਪ੍ਰੈਸ ਵਾਰਤਾ ਦੇ ਵਿੱਚ ਸਾਬਕਾ ਵਿਧਾਇਕ ਅਮਿਤ ਵੇਜ ਮੇਅਰ ਪਨਨਾਲ ਪਾਟਿਆ ਸੁਜਨਪੁਰ ਦਾ ਵਿਧਾਇਕ ਨਰੇਸ਼ ਜਿਹੜੀ ਵੀ ਹਾਜ਼ਰ ਸੰਸਦ ਮੈਂਬਰ ਕੁਜਿੰਦਰ ਸਿੰਘ ਗੰਦਾਵਾ ਨੇ ਕਿਹਾ ਹੈ ਕਿ ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵਾਪਸ ਸਾਹਿਬ ਬੀਮਰਾਓ ਮੇਦਕਰ ਦਾ ਜਿਸ ਤਰ੍ਹਾਂ ਨਾਲ ਅਪਮਾਨ ਕੀਤਾ ਹੈ ਜਿਸ ਤੇ ਵਿਰੋਧ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ 24 ਦਸੰਬਰ ਤੋਂ ਸ਼ੁਰੂ ਹੋਤੀ ਜਿਲਾ ਪੱਧਰ ਤੇ ਰੋਸ ਪ੍ਰਦਰਸ਼ਨ ਕਰਕੇ ਅਮਿਤ ਸ਼ਾਹ ਦਾ ਪੁੱਤਣਾ ਫੁਕਿਆ ਜਾਵੇਗਾ ਤੇ ਪਾਜਪਾ ਦੇ ਨਾਲ ਆਮ ਆਦਮੀ ਪਾਰਟੀ ਦੇਸ਼ ਨੂੰ ਬਰਬਾਦ ਕਰਦੀ ਹੈ ਇਹ ਸੁਖਿੰਦਰ ਸਿੰਘ ਗੰਦਾਵਾ ਨੇ ਇੱਕ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਹੈ ਕਿ ਆਉ ਦੇਖਣਾ ਹੋਊ ਕਿ ਕੀ ਗਲਪਾਂ ਤੋਂ ਉਹਨੇ ਕਹੀਆਂ ਤੇ ਕਿਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਵਿਰੋਧੀ ਪਾਰਟੀਆਂ ਤੇ ਖੜੇ ਕੀਤੇ ਵਰਕ ਕਰਦਾ ਔਰ ਜਿਹੜੀ ਮੇਨ ਅੱਜ ਸਾਡਾ 올 ਇੰਡੀਆ ਕਾਂਗਰਸ ਕਮੇਟੀ ਵੱਲੋਂ ਸਰਕੂਲਰ ਆਇਆ ਕਿ ਸਾਰੇ ਐਮਪੀ ਔਰ ਡਿਸਟ੍ਰਿਕਟ ਕਾਂਗਰਸ ਕਮੇਟੀਆਂ ਜਿਹੋਨਾਂ ਦੇ ਨਾਲ ਹੀ ਜਿਹੜੇ ਸਾਡੇ ਸੀ ਡਬਲਯੂ ਸੀ ਦੇ ਮੈਂਬਰ ਨੇ ਜਨਰਲ ਸੈਕਟਰੀਜ਼ ਨੇ 올 ਇੰਡੀਆ ਕਾਂਗਰਸ ਕਮਿਟੀ ਤੇ ਕਿ ਜੋ ਦੋਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੋਧ ਟਿੱਪਣੀ ਕੀਤੀ ਗਈ ਔਰ ਜੋ ਦੋਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ ਇਹ ਕਹਿੰਨੇ ਕਿ ਅੰਬੇਡਕਰ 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 ਇਤਨਾ ਨਾਮ ਲਿਤੇ ਹੋ ਆਪ ભગવાન ਦਾ ਨਾਮ ਲਓ ਤਾਂ ਆਪ ਨੂੰ ਸਾਫ ਜਨਮ ਦਾ ਸਵਰਗ ਮਿਲੇਗਾ ਤੋਦੈਂ ਹਿੰਦੂਸਤਾਨ ਦੀ ਪਾਰਲੀਮੈਂਟ ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਮ ਆਇਆ ਤੇ ਉਹਨਾਂ ਨੂੰ ਨਰਮਾਤਾ ਕਿਹਾ ਗਿਆ ਦੇਸ਼ ਦਾ ਉਹਨਾਂ ਨੇ ਜੋ ਦੇਖਤੀ ਕਨਸਟੀਟਿਊਸ਼ਨਲ ਜੋ ਕੰਮ ਕੀਤੇ ਜੋ ਗਰੀਬ ਵਰਗ ਲਈ ਕੀਤੇ ਐਸਸੀ ਐਸਟੀ ਲਈ ਜੋ ਕਾਨੂੰਨ ਬਣਾਏ ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣ ਦੇ ਵਿੱਚ ਉੱਥੇ ਪਾਰਲੀਮੈਂਟ ਚ ਵੀ ਅਸੀਂ ਰੋਕੀਤਾ ਪਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ ਉਹ ਉਹਦੇ ਅਗੇਂਸਟ ਜਾ ਕੇ ਉਲਟਾ ਕੇ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਹ ਇਤਿਹਾਸ ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਅੱਧੇ ਸਿੱਟਣ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਅਰਜਨ ਕਰ ਦਿੰਦੇ ਸੀ ਦੋ ਦਿਨ ਉਹਨਾਂ ਨੇ ਐਵੇਂ ਕੀਤਾ ਤੀਜੇ ਦਿਨ ਉਹਨਾਂ ਨੇ ਸੈਨਟਾਈਜ਼ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ ਪਾਰਲੀਮੈਂਟ ਨੂੰ ਉਹਨਾਂ ਨੇ ਠਾਹ ਹੀ ਦਿੱਤਾ ਤੇ ਉਹਦੇ ਬਾਅਦ ਜਦੋਂ ਅਸੀਂ ਪੰਜਾਬ ਜਿਹੜੇ ਐਮਪੀ ਸੀ ਸਾਰੇ ਸਾਰੀਆਂ ਪਾਰਟੀਆਂ ਦੇ ਇੱਕ ਪਾਰਟੀ ਨੇ ਜਿਹਨੇ ਅਲਾਈ ਸੀਗੇ ਉਹਨਾਂ ਨੇ ਸਾਰਿਆਂ ਨੇ ਉੱਥੇ ਧਰਨਾ ਦਿੱਤਾ ਔਰ ਨਾਲ ਹੀ ਉਥੋਂ ਚੱਲੇ ਤੇ ਉਹਦੇ ਸਾਹਮਣੇ ਜਦੋਂ ਆਇਆ ਤੇ ਇਹਨਾਂ ਨੇ ਬੀਜੇਪੀ ਦੇ ਐਮਪੀ ਜਿਹੜੇ ਸੀ ਮੇਰੇ ਖਿਆਲ ਅਕਿ ਫਰਸਟ ਟਾਈਮ ਹੋਇਆ ਪੂਰੀ ਹਿੰਦੁਸਤਾਨ ਦੀ ਹਿਸਟਰੀ ਵਿੱਚ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਇਹ ਕਦੀ ਨਹੀਂ ਹੋਇਆ ਕਿ ਜਿਹੜੀ ਰੂਲਿੰਗ ਪਾਰਟੀ ਆ ਉਹ ਖੜੇ ਹੋ ਕੇ ਆਪੋਜੀਸ਼ਨ ਨੂੰ ਰੋਕੇ ਤੇ ਉਹ ਨਰੇਟਿਵ ਚੇਂਜ ਕਰ ਲਈ ਇੱਕ ਉਹਨਾਂ ਦਾ ਕੋਈ ਐਮਪੀ ਜਿਹੜਾ ਸੀ ਆਪਣੇ ਆਪ ਡਿੱਗਾ ਜਾਂ ਕੀ ਹੋਇਆ ਉਹ ਉਲਟਾ ਉਹਦਾ ਨਾਂ ਜਿਹੜਾ ਰਾਹੁਲ ਗਾਂਧੀ ਤੇ ਲਾ ਦਿੱਤਾ ਗਿਆ ਅਸੀਂ ਡਿਮਾਂਡ ਕੀਤੀ ਸੀ ਕਿ ਸੀਸੀਟੀਵੀ ਫੁਟੇਜ ਲੈ ਕੇ ਆਓ ਤੇ ਪਤਾ ਲੱਗੇ ਕਿ ਕਿੰਨੇ ਉਨੇ ਉਹਨਾਂ ਨੂੰ ਠੀਕ ਹੈ ਜਾਂ ਕਿੰਨੇ 60 ਲਈ ਹੈ ਇਹ ਚੀਜ਼ਾਂ ਸਾਰੀਆਂ ਨੇ ਪਰਮਿਟ ਕੀਤੀ ਜਿਹੜੀ ਚੁਣਨ ਕਿ ਪ੍ਰਧਾਨ ਮੰਤਰੀ ਔਰ ਹੋਮ ਮਿਨਿਸਟਰ ਜਿੰਨਾ ਮੈਂ ਪ੍ਰਧਾਨ ਮੰਤਰੀ ਦੇ ਕਰਕੇ ਨਾ ਲਿਆ ਕਿ ਉਹਨਾਂ ਨੂੰ ਇਹਦਾ ਇਹਨੂੰ ਮਿਨਿਸਟਰੀ ਤੋਂ ਡਰਾਪ ਕਰਨਾ ਚਾਹੀਦਾ ਜਾਂ ਹਮੇਸ਼ਾ اخਲਾਕੀ ਜਿਹੜਾ ਉਹ ਫਰਜ਼ ਬੰਦਾ ਕਿ ਉਹ ਆਪਣੇ ਅਸਤੀਵਾ ਦੇਖੇ ਜੋ ਤੋਹਫੀਨ ਕੀਤੀ ਹੈ ਸੰਵਿਧਾਨ ਦੇ ਨਿਰਮਾਤਾ ਦੀ ਉਹਦੀ ਮਾਫੀ ਉਹਨਾਂ ਜਨਤਕ ਤੌਰ ਤੇ ਮੰਗਣੀ ਚਾਹੀਦੀ ਹੈ ਔਰ ਪ੍ਰਧਾਨ ਮੰਤਰੀ ਨੂੰ ਜੇ ਅਸਤੀਫਾ ਨਹੀਂ ਦੇਂਦੇ ਤੇ ਉਹਨੂੰ ਡਰਾਪ ਕਰਕੇ ਮਿਨਿਸਟਰੀ ਚੋਂ ਇਹਦਾ ਦੇਣਾ ਚਾਹੀਦਾ ਕਿ ਅਸੀਂ ਹਿੰਦੁਸਤਾਨ ਨੂੰ ਇੱਕ ਜਿਹੜੀ ਸੈਕੂਲਰ ਸਟੇਟ ਆ ਡੈਮੋਕ੍ਰੈਟਿਕ ਕੰਟਰੀ ਆ ਉਹਦੇ ਵਿੱਚ ਇਹੋ ਜੀ ਕੋਈ ਈਖਾੜੀ ਗੱਲ ਨਹੀਂ ਕੀਤੀ ਜਾਏਗੀ ਉਹ ਮਿਨਿਸਟਰ ਦੀ ਇਸ ਰਿਜ਼ਰਵ ਸ਼ਬਦਾਵਲੀ ਤੇ ਕਾਂਗਰਸ ਪਾਰਟੀ ਦਾ ਕੀ ਸਵਾਲ ਹੈ ਇਹੋ ਹੀ ਇੱਕ ਜੋਦ ਜਿਹੜੀ ਉਹਦੀ ਸ਼ਬਦਾਵਲੀ ਸੀ ਕਿ ਅੰਬੇਡਕਰ ਅੰਬੇਡਕਰ ਕਹਿੰਦੇ ਹੋ ਕਿ ਤਨਾ ਭਗਵਾਨ ਦਾ ਨਾਮ ਲੇ ਲੋ ਭਈ ਜਿਨ੍ਹਾਂ ਨੇ ਸੰਵਿਧਾਨ ਪੜਾਇਆ ਜਿਨ੍ਹਾਂ ਨੇ ਡੈਮੋਕ੍ਰੇਸੀ ਖੜੀ ਕੀਤੀ ਜਿਨ੍ਹਾਂ ਨੇ ਦੇਸ਼ ਨੂੰ ਪਾਰਲੀਮੈਂਟ ਦਿੱਤੀ ਇਹਨਾਂ ਨੇ ਦੇਸ਼ ਦੇ ਮੌਲਿਕ ਅਧਿਕਾਰ ਬਣਾਏ ਫੰਡਮੈਂਟਲ ਰਾਈਟਸ ਦਿੱਤੇ ਅੱਜ ਉਹਨਾਂ ਸਾਰਿਆਂ ਨੂੰ ਹੌਲੀ-ਹੌਲੀ ਖਤਮ ਕਰ ਰਹੇ ਤੇ ਇਹ ਹਿੰਦੁਸਤਾਨ ਦੀ ਕਿਸਮਤ ਚੰਗੀ ਆ ਜਿਹੜੇ ਕਹਿੰਦੇ ਕਿ ਆਪकी ਬਾਤ 400 ਪਾਰ ਤੋਂ ਇਹਨਾਂ ਕੋਲ ਮੈਜੋਰਟੀ ਨਹੀਂ ਹੈ ਨਹੀਂ ਤੇ ਹਿੰਦੁਸਤਾਨ ਦਾ ਸੰਵਿਧਾਨ ਤੈਸ ਨੈਸ ਕਰ ਦਿੰਦੇ ਔਰ ਹਿੰਦੁਸਤਾਨ ਨੂੰ ਦੁਨੀਆ ਦੇ ਵਿੱਚ ਖੜੇ ਹੋਣ ਲਈ ਜਗ੍ਹਾ ਨਹੀਂ ਸੀ। ਜਿਹੜੀ ਸੰਡਿਓ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਕਿਤੇ ਮжоਰਿਟੀ ਨਹੀਂ ਦਿਖਾ ਪਈ ਕੀ ਮੰਨਦੇ? ਬਿਲਕੁਲ ਜਿਹੜੀ ਆਮ ਆਦਮੀ ਪਾਰਟੀ ਤੇ ਭਾਜਪਾ ਵਿੱਚ ਕੋਈ ਬਹੁਤਾ ਫਰਕ ਨਹੀਂ। ਇਹ ਦੋਵੇਂ ਇੱਕੋ ਹੀ ਡਿਕਟੇਟਰਸ਼ਿਪ ਪਾਲਿਟੀ ਕਰੇ ਚੱਲਦੀ ਹੈ ਔਰ ਉਹ ਉੱਥੇ ਪਟਿਆਲਾ ਦੇ ਵਿੱਚ ਜੋ ਇਹਨਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾਂ ਹੋਰ ਕੋਈ ਅੱਜ ਪੰਜਾਬੀਆਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਤੁਹਾਡੀ ਇੰਡੀਆ ਜਾਤੀਆਂ ਦੇ ਬਾਵਜੂਦ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਰਿਜੈਕਟ ਕਰ ਦਿੱਤਾ ਤੇ ਸਭ ਤੋਂ ਵੱਡੀ ਗੱਲ ਰਿਜੈਕਟ ਵੀ ਕੀਤਾ ਤੇ 2 ਦਿਨ ਪਹਿਲਾਂ ਹਾਈ ਕੋਰਟ ਨੇ ਜੋ ਵਿਜੀਲੈਂਸ ਨੇ ਪੰਜਾਬ ਦੇ ਵਿੱਚ ਤੱਕੇਸ਼ਾਈਆਂ ਕੀਤੀਆਂ ਆਸ਼ੂ ਔਰ ਸੁੰਦਰ ਸ਼ਾਮ ਰੋੜੇ ਦੇ ਜਿਹੜੇ ਪਰਚੇ ਬਣਾਏ ਗਏ ਸੀ ਹਾਈ ਕੋਰਟ ਨੇ ਉਹ ਉਹਨਾਂ ਦੀ ਅਪੀਲ ਜਿਹੜੀਆਂ ਕੇਸ ਸੀ ਜਿਹੜੇ ਐਫ ਆਰ ਵੀ ਕਾਸ਼ ਕਰ ਦਿੱਤੀ ਖਤਮ ਹੀ ਕਰ ਦਿੱਤੀ ਕਿ ਤੁਹਾਡੀ ਐਫ ਆਰ ਵੀ ਗਲਤ ਹੈ ਉਹਦੇ ਵਿੱਚ ਮੁੱਖ ਮੰਤਰੀ ਦਾ ਅਸਤੀਫਾ ਬਣਦਾ ਜਿਹਦੇ ਕੋਲ ਵਿਜਲੈਸ ਡਿਪਾਰਟਮੈਂਟ ਆ ਜਿਹੜੀ ਧੱਕੇਸ਼ਾਹੀ ਕੀਤੀ ਤੇ ਇਧਰੋਂ ਉਹੋ ਚੀਜ਼ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਮਿਊਸਪਲ ਸੋਨਾ ਦੇ ਵਿੱਚ ਧੱਕੇਸ਼ਾਹੀ ਦੇ ਬਾਵਜੂਦ ਕਾਂਗਰਸ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਅਗੇਂਸਟ ਵੋਟਾਂ ਕੀਤੀਆਂ ਨੇ ਇਹਨਾਂ ਇਥੇ ਲਈ ਮੈਂ ਪੰਜਾਬ ਦੇ ਵੋਟਰਾਂ ਦਾ ਧੰਨਵਾਦ ਵੀ ਕਰਦਾ। ਕੱਲੋਂ ਅਰੋਭ ਵੀ ਲਗਾਏ ਗਏ ਆਮ ਆਦਮੀ ਪਾਰਟੀ ਦੇ ਉੱਤੇ ਧੱਕੇਸ਼ਾਹੀ ਦੇ ਸਰ ਉਹਨੂੰ ਕਿੱਦਾਂ ਦੇਖਦੇ ਹੋ ਨਗਰ ਪੰਚਾਇਤ ਦੇ ਵਿੱਚ ਹੋਇਆ ਸਰ ਦੇਖੋ ਤੁਸੀਂ ਮੈਂ ਇਹੀ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੇ ਇੱਕ ਥਾਂ ਨਹੀਂ ਧੱਕੇ ਸ਼ਾਈ ਕੀਤੀ ਔਰ ਪੰਜਾਬ ਦੇ ਵਿੱਚ ਅੱਜ ਜਿਹੜੀ ਗੁੰਡਾਇਜ਼ਮ ਚੱਲ ਰਿਹਾ ਜਿਹੜੇ ਰੈਡੀਕਲਸ ਆ ਕੇ ਪੁਲਿਸ ਸਟੇਸ਼ਨਾਂ ਤੇ ਉੱਤੇ ਬੰਬ ਸੁੱਟ ਰਹੇ ਨੇ ਔਰ ਪੰਜਾਬ ਦੇ ਡੀਜੀਪੀ ਜਾਂ ਜਿਹੜੇ ਐਸਐਸਪੀ ਨੇ ਉਹ ਕਹਿੰਦੇ ਅਸੀਂ ਚੌਕੀਆਂ ਬੰਦ ਕਰ ਦਿੱਤੀਆਂ ਮੇਰਾ ਖਿਆਲ ਹੈ ਕਿ ਇਹ ਪਹਿਲੀ ਵਾਰੀ ਹੋਈ ਗੱਲ ਕਿ ਇਹ ਕਹਿਣਾ ਕਿ ਹਾਂ ਪਟਾਕਾ ਚੱਲਿਆ ਸੀ ਤਮਾ ਲੋਗੀ ਆ ਕਿ ਪਿੰਡ ਸਾਰਾ ਬਾਹਰ ਆ ਜਾਂਦਾ ਤੇ ਕਹਿੰਦੇ ਕਿ ਨਾਲ ਕਹਿੰਦੇ ਕਿ ਅਸੀਂ ਇਨਕੁਆਰੀ ਕਰੇ ਜਾਂ ਤੇ ਬਿਲਕੁਲ ਡਿਨਾਈ ਕਰ ਦੇਣ ਕਿ ਬਿਲਕੁਲ ਉੱਥੇ ਨਹੀਂ ਚੱਲਿਆ ਤੇ ਫਿਰ ਉਹਦੇ ਅਗੇਂ ਉਹਦੇ ਆਰੀਆ ਜ਼ਿੰਮੇਵਾਰੀ ਕਿ ਅਸੀਂ ਚਲਾਈਆਂ ਨੇ ਔਰ ਜੋ ਉਹਨਾਂ ਨੇ ਕਿਹਾ ਉਹਦੇ ਉੱਤੇ ਪੰਜਾਬ ਪੁਲਿਸ ਜਿਹੜੀ ਆ ਅਮਲ ਕਰ ਰਹੀ ਆ ਉਹਨਾਂ ਨੇ ਕਿਹਾ ਅਸੀਂ ਤੁਹਾਡੇ ਪੁਲਿਸ ਚੌਕੀਆਂ ਕਰਾਂਗੇ ਉਹਨਾਂ ਪੁਲਿਸ ਚੌਕੀਆਂ ਪੁਲਿਸ ਸਟੇਸ਼ਨਾਂ ਦੇ ਏਡੀ ਆਡੀ ਉੱਚੀਆਂ ਦੁਆਰਾ ਕਰਦੇ ਉੱਚੇ ਦੁਆਰ ਤੇ ਕਰਦੇ ਲੋਕਾਂ ਦੀ ਸਿਕਿਉਰਿਟੀ ਦੀ ਉਹ ਵੀ ਆਪਾਂ ਜ਼ਿੰਮੇਵਾਰੀ ਤੋਂ ਭੱਜ ਗਏ ਆ ਤੇ ਪੁਲਿਸ ਸਟੇਸ਼ਨ ਜਿਹੜੇ ਉਹਨਾਂ ਦੇ ਦਵਾਰਾਂ ਉੱਚੀਆਂ ਕਰਕੇ ਕਿ ਇਹਦੇ ਉੱਪਰੋਂ ਕੋਈ ਬੰਬ ਨਾ ਆ ਜਾਏ ਇਹਦੇ ਕੋਈ ਨਾ ਕੋਤੇ ਚ ਮੈਂ ਇਹਨਾਂ ਨੂੰ ਕਿਹਾ ਕਿ ਪੁਲਿਸ ਸਟੇਸ਼ਨਾਂ ਦੀ ਜਿਹੜੀ ਆ ਦਵਾਰਾਂ ਉੱਚੀਆਂ ਕਰ ਲਈ ਪਜਾਏ ਉਹਨਾਂ ਦਾ ਮਨੋਬਲ ਉੱਚਾ ਕਰੋ ਕਿ ਤਾਂਕਿ ਉਹ ਪੰਜਾਬ 'ਚ ਸ਼ਾਂਤੀ ਬਾਲ ਸਕਣ ਇਹ ਸਹਿਮ ਦੀ ਜਿਹੜੀ ਪੋਲਟਿਕਸ ਆ ਡਰਾਉਨ ਦੀ ਜਿਹੜੀ ਆ ਮੈਂ ਟੀ ਮਿਨਿਸਟਰ ਸਭ ਨੂੰ ਕਿਹਾ ਕਿ ਆਪਣੇ ਬਾਹਰ ਆਓ ਵੇਖੋ ਪੰਜਾਬ 'ਚ ਕੀ ਹੋ ਰਿਹਾ ਅੰਦਰ ਬੈਠ ਕੇ ਜਾ ਮੀਟਿੰਗਸ ਕਰਕੇ ਇਹ ਪੰਜਾਬ ਨਹੀਂ ਸੰਭਲਿਆ ਜਾਣ ਬੜੀ ਮੁਸ਼ਕਲ ਉਸ ਦੌਰ ਤੋਂ ਅਸੀਂ ਨਿਕਲੇ ਆ ਦੁਬਾਰਾ ਔਰ ਤੋਂ ਪੰਜਾਬ ਨਹੀਂ ਜਾਣਾ ਚਾਹੀਦਾ ਔਰ ਇੱਕ اخਲਾਕੀ ਜ਼ਿੰਮੇਵਾਰੀ ਜਿਹੜੀ ਆ ਔਰ ਡੀਜੀਪੀ ਪੰਜਾਬ ਦੀ ਔਰ ਮੁੱਖ ਮੰਤਰੀ ਦੀ ਬਣਦੀ ਆ ਕਿ ਪੁਲਿਸ ਸਟੇਸ਼ਨਾਂ ਦੀ ਕੰਧਾਂ ਉੱਚੀਆਂ ਕਰਨ ਦੀ ਬਜਾਏ ਸਿਕਿਉਰਿਟੀ ਉਹਨਾਂ ਦੀ ਵਧਾਉਣ ਦੀ ਪਜਾਏ ਕਿ ਜਿਹੜੇ ਪੰਜਾਬ ਦੇ ਲੋਕ ਨੇ ਇੰਡਸਟਰੀ ਲਿਸਟ ਨੇ ਸ਼ਹਿਰੀ ਨੇ ਪਿੰਡੂ ਨੇ ਉਹਨਾਂ ਦੇ ਵਿੱਚ ਉਹਨਾਂ ਦੀ ਸਿਕਿਉਰਿਟੀ ਦੀ ਦਵਾ ਰੁਚੀ ਕਰੋ ਕਿ ਉਹਨਾਂ ਦੇ ਵਿੱਚ ਜਜ਼ਬਾ ਪੈਦਾ ਕਰੋ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਹੈ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਨਾ ਕਿ ਉਹਨਾਂ ਨੂੰ ਪੈਨਿਕ ਕਰੋ ਕਿ ਉਹ ਹੋਰ ਡਰਨ ਕਿ ਅੰਦਰ ਵੜੋ ਪੰਜਾਬ ਪੱਧ ਦੇ ਵਿੱਚ ਕਾਂਗਰਸ ਪਾਰਟੀ ਦਾ ਰੁਤਬਾ ਜਿਹੜਾ ਇਸ ਵੇਲੇ ਨੰਬਰ 1 ਤੇ ਆਇਆ ਹੈ ਆਮ ਆਦਮੀ ਪਾਰਟੀ ਦਾ ਸਹੀ ਤਰ੍ਹਾਂ ਮੁਕਾਬਲਾ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ ਪੰਜਾਬ ਸੰਸਦ ਦੇ ਵਿੱਚ ਕੋ ਅਕਾਲੀ ਦਲ ਦਾ ਤੇ ਮੇਰੇ ਖਿਆਲ ਅਕਿ ਜਸਪੀ ਕੇ ਦੇ ਨਾਲ ਅਕਾਲੀ ਦਲ ਚੱਲ ਰਿਹਾ ਮੈਂ ਚਾਹੁੰਨਾ ਕਿ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਰੀਜਨਲ ਪਾਰਟੀ ਹੁੰਦੀ ਹੈ ਉਹ ਬਚਣੀ ਚਾਹੀਦੀ ਹੈ ਪਰ ਜਿਸ ਤਰੀਕੇ ਦੇ ਨਾਲ ਜਥੇਦਾਰ ਅਕਾਲ ਤਖਤ ਸਾਹਿਬ ਜਾਂ ਦਮਦਮਾ ਸਾਹਿਬ ਦੇ ਉੱਪਰ ਉਹਨਾਂ ਨੇ ਇਲਜ਼ਾਮ ਲਾਏ ਨੇ ਤੇ ਜੋ ਉਸ ਲਈ ਸ਼ੁਰੂ ਪੰਜ ਤਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨ ਨੇ ਜੋ ਫੈਸਲਾ ਕੀਤਾ ਸੀ ਉਹਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਅਕਾਲੀ ਦਲ ਤੇ ਕਿਸ ਹੁੰਦਾ ਹਾਸ਼ੀਏ ਤੇ ਆ ਗਿਆ ਔਰ ਜੋ ਸਾਰੀਆਂ ਚੀਜ਼ਾਂ ਮੰਨ ਲੀਆਂ ਤੇ ਫਿਰ ਜੋ ਹਾਈ ਕੋਰਟ ਦੇ ਵਿੱਚ ਕੇਸ ਪਏ ਨੇ ਤੇ ਇਹਨਾਂ ਨੇ ਕਿਹਾ ਬਿਆਦਵੀ ਉਹਨੇ ਕਿਹਾ ਹਾਂਜੀ ਉਹਨਾਂ ਨੇ ਕਿਹਾ ਜੀ ਗੋਲੀ ਚੱਲੀ ਹਾਂਜੀ ਇਹ ਪੰਜਾਬ ਗਵਰਨਮੈਂਟ ਨੂੰ ਭਗਵੰਤ ਮਾਨ ਨੂੰ ਇਹਦਾ ਸੂਮੋਟ ਲੈ ਕੇ ਇਹ ਜਿਹੜੀ ਰਿਕਾਰਡਿੰਗ ਹਾਈ ਕੋਰਟ ਚ ਪੀਸ ਕਰਕੇ ਜਿਹੜੇ ਅਸਲ ਦੋਸ਼ੀ ਦੋਸ਼ੀ ਨੇ ਬਰਗਾੜੀ ਦੇ ਜਾਂ ਬੇਬਲ ਕਲਾਂ ਦੇ ਦਰਕੋਟਪੁਰੇ ਦੇ ਉਹਨਾਂ ਨੇ ਜਦੋਂ ਆਪਣਾ ਕਬੂਲ ਕਰ ਲਿਆ ਤੇ ਹੁਣ ਉੱਥੇ ਜਾ ਕੇ ਇਹਨਾਂ ਨੂੰ ਸਜ਼ਾ ਮਤੋਣੀ ਚਾਹੀਦੀ ਪੰਜਾਬ ਦੇ ਕਿਸਾਨ ਜਿਹੜੇ ਵੀ ਪ੍ਰੋਟੈਸਟ ਕਰ ਰਹੇ ਨੇ ਥੋਨੇ ਦੀ ਕਰੀਨ ਸੁੱਕ ਤੋਂ ਨੂੰ ਵੇਖੋ ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਮੇਰੇ ਰਾਜੀਵਾਲ ਸਾਹਿਬ ਨੇ ਜਿਹੜਾ ਮਰਦ ਨੂੰ ਉੱਤੋਂ ਸ਼ੁਰੂ ਕੀਤਾ ਉਹਨਾਂ ਦੀ ਜਾਨ ਬੜੀ بچਾਉਣੀ ਜ਼ਰੂਰੀ ਹੈ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇਹ ਅੰਨੀ ਬੋਲੀ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਇਹ ਅੰਨੇ ਵੀ ਨਹੀਂ ਤੇ ਬੋਲੇ ਵੀ ਨਹੀਂ ਇਹ ਨਾਂ ਦੇਖਦੇ ਨੇ ਨਾ ਸੁਣਦੇ ਨੇ ਉਹਨਾਂ ਨੂੰ ਹੋਰ ਤਰੀਕੇ ਦੇ ਨਾਲ ਸੰਘਰਸ਼ ਜਿਹੜਾ ਉਹਨੂੰ ਲੈ ਕੇ ਅੱਗੇ ਚੱਲਣਾ ਚਾਹੀਦਾ ਔਰ ਪੰਜਾਬ ਦੇ ਨੇ ਪੂਰੇ ਹਿੰਦੁਸਤਾਨ ਦੀ ਕਿਸਾਨੀ ਜਿਹੜੀ ਆ ਇਹ ਖਤਮ ਹੋ ਰਹੀ ਆ ਔਰ ਇਹ ਸਰਕਾਰ ਜਿਹੜੀ ਤੁਸੀਂ ਪੁਰਾਣੀ ਇਹਨਾਂ ਦੀ ਪੜੋ ਆਰਐਸਐਸ ਵਾਲਿਆਂ ਦੀ ਕਿਤਾਬ ਉਹਦੇ ਚ ਉਹਨਾਂ ਨੇ ਕਿਹਾ ਕਿ ਜਿਹੜਾ ਬਿਜ਼ਨਸ ਹੈ ਇਥੇ ਸਾਰੇ ਹੱਥਾਂ ਚੋਂ ਨਿਕਦਾ ਉਹਦੇ ਤੇ ਬੀਜਪੀ ਜਿਹੜੀ ਪੂਰਾ ਅਮਲ ਕਰ ਰਹੀ ਆ ਔਰ ਦੋ ਤਿੰਨ ਕਰਾਂ ਨੂੰ ਪੂਰਾ ਹਿੰਦੁਸਤਾਨ ਦਾ ਬਿਜ਼ਨਸ ਦੇ ਕੇ ਬਾਕੀ ਸਾਰੇ ਹਿੰਦੁਸਤਾਨ ਨੂੰ ਖਤਮ ਕਰ ਨੂੰ ਲੋਕਾਂ ਨੂੰ ਜਾਗਰੂਕ ਕਰਨ ਦੀ ਪਾਰਟੀ ਅੱਗੇ ਹੀ ਹੀਰਾਨੀ ਆ ਜਿਹੜੀ ਇਸ ਤਰ੍ਹਾਂ ਹੁਣ ਤੇ ਜਿਹੜਾ ਅੰਬੇਦਕਰ ਸਾਹਿਬ ਵੀ ਅਸੀਂ ਡਿਸਟ੍ਰਿਕਟ ਲੈਵਲ ਤੇ 26 ਤਰੀਕ ਨੂੰ ਤਰਨੇ ਦਵਾਂਗੇ ਔਰ ਡਿਪਟੀ ਕਮਿਸ਼ਨਰ ਨੂੰ ਵੀ ਦੇ ਪਿਕ ਜੀ ਦਾ ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਇਹ ਜਿਹੜੇ ਮੈਂਬਰਾਂ ਨੂੰ ਦੇਖੋ ਉੱਥੇ ਪਹੁੰਚਾਇਆ ਜਾਏਗਾ ਉਹਦੇ ਬਾਅਦ ਇਹਨਾਂ ਦੀ ਬਿਲਕੁਲ ਸੁਣ ਇਹਨਾਂ ਦਾ ਦਿਮਾਗ ਤੇ ਬਹੁਤ ਉੱਪਰ ਤੱਕ ਚਲਾ ਗਿਆ ਸੋਨ ਨੂੰ ਤਿਆਰ ਨਹੀਂ ਜੇ ਤੇ ਉਹਦੇ ਬਾਅਦ ਫਿਰ ਅਸੀਂ ਆਸ ਜਿਹੜੀ ਲੈਵਲ ਤੇ ਵੀ ਮਾਰਸੀ ਦੇ ਵਿੱਚ ਜਾ ਕੇ ਇਹਨਾਂ ਦੇ ਗੇਂਦ ਕੰਮ ਕਰਾਂਗੇ ਰੰਧਾਵਾ ਸਾਹਿਬ ਤੁਸੀਂ ਬੜਾ ਵੱਡਾ ਨੂੰ ਤਾਂ ਬਚਾਉਣ ਦੇ ਬਜਾਏ ਆਪਣੇ ਆਪ ਨੂੰ ਅੰਦਰ ਬਚਾਉਣ ਦੀ ਵਾਰਕ ਨੇ ਇਹ ਬੜਾ ਵੱਡਾ ਮੋਤਾ ਔਰ ਮੈਂ ਤੇ ਅੱਜ ਇੱਕ ਪਿੰਡ 'ਚ ਕਿਹਾ ਵੀ ਉਹ ਕਹਿੰਦੇ ਜੀ ਸਾਡੀ ਪੁਲਿਸ ਚੌਕੀ ਜਿਹੜੀ ਆ ਰਾਤ ਨੂੰ ਸਾਰੇ ਪੁਲਿਸ ਸਟੈਂਡ ਚਲੇ ਆ ਮੈਂ ਤੁਹਾਨੂੰ ਠਿਕੜੀ ਪੈਰਾ ਚੌਕ ਦੀ ਦੇ ਦਵਾਲੇ ਲਾ ਦੋ ਤੇ ਤਾਂ ਕਿ ਪੁਲਿਸ ਨੂੰ ਬਚਾ ਲਈਏ ਮੈਂ ਆਪਣੀ ਆਪਣੀ ਜਿਹੜੀ ਬਾਅਦ ਚ ਬਚਾਵਾਂਗੇ ਸਰ ਜੀ ਮੈਂ ਮੰਨਦਾ ਕਿ ਮੈਂ ਗਵਰਨਮੈਂਟ ਦੀ ਕਮੀ ਮੰਨਦਾ ਪਬਲਿਕ ਨੇ ਕਿ ਹਮੇਸ਼ਾ ਜਿਹਨੇ ਆਤਵਾਦ ਪੰਜਾਬ ਦੇ ਪਬਲਿਕ ਨੇ ਕਦਮ ਕਰ ਦਿੱਤਾ ਤੇ ਇਹ ਪੰਜਾਬ ਦਾ ਮੁੱਖ ਮੰਤਰੀ ਸੁਥਾ ਇਹ ਗੁੰਭ ਕਰਦੀ ਨੀਂਦ ਸੁਥਾ ਇਹ ਉੱਠਣਾ ਨਹੀਂ ਇਹਨੇ ਪੰਜਾਬ ਖਤਮ ਕਰਤਾ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ ਇਹ ਦੇ ਇਹ ਖਤਮ ਕਰਦਾ ਮੈਂ ਮੈਂ ਹੋਮ ਮਿਨਿਸਟਰ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਆ ਕਿ ਕਈ ਵਾਰਾਂ ਮੰਗਿਆ ਟਾਈਮ ਉਹਨੇ ਨਹੀਂ ਦਿੱਤਾ ਆਰ ਕਮ ਨੂੰ ਚਿੱਠੀ ਲਿਖਣੀ ਪਈ ਕਿ ਭਾਈ ਸਾਹਿਬ ਪੰਜਾਬ ਬਾਰੇ ਵੀ ਵੇਖ ਲਓ ਮੈਂ ਤੇ ਪਾਰਲੀਮੈਂਟ 'ਚ ਵੀ ਬੋਲਿਆ ਕਿ ਪ੍ਰੌਕਸੀ ਵਾਰ ਲੜ ਰਿਹਾ ਸਾਡੇ ਅਗੇਂਸਟ ਪਾਕਿਸਤਾਨ ਤੇ ਉਹਦੇ ਬਾਰੇ ਤੁਹਾਡਾ ਕੀ ਕਦ ਨਹੀਂ ਬੋਲਦੇ ਸਰ ਤੁਸੀਂ ਮੈਂ ਤੇ ਪੇੜੂ ਕਹਿੰਦਾ ਕਿ ਦੋਵੇਂ ਕੁੰਭ ਕਰਨ ਦੀ ਨੀਂਦ ਸੁਤੇਗੀ ਦੋ ਜਣਾ ਨਾ ਗਵਰਨਮੈਂਟ ਆਫ ਇੰਡੀਆ ਬੋਲਦੀ ਆ ਮੈਂ ਤੇ ਪਾਰਲੀਮੈਂਟ 'ਚ ਬੋਲ ਕੇ ਆ ਗਿਆ ਕਿ ਉਠੋ ਇਹ ਬਿਲਕੁਲ ਜਿਹੜਾ ਅੰਮ੍ਰਿਤਸਰ ਤੇ ਆਪਣਾ ਗੁਰਦਾਸਪੁਰ ਡਿਸਟ੍ਰਿਕਟ ਇੱਕ ਦਿਨ ਪਾਕਿਸਤਾਨ ਚ ਹੀ ਗਿਆ। ਔਰ ਉਸਨੇ ਪੰਡਜਵਾਲਾ ਨਹਿਰੂ ਸਰਦਾਰ ਪਟੇਲ ਇਹਨਾਂ ਸਾਰਿਆਂ ਨੇ ਖੜਕੇ ਤੇ ਇਹਨੂੰ ਵਾਪਸ ਇੰਡੀਆ ਚ ਲਿਆਂਦਾ। ਉਹ ਇਸ ਲਈ ਲਿਆਂਦਾ ਸੀ ਕਿ ਸਾਡਾ ਰਸਤਾ ਜਿਹੜਾ ਸੀ ਜੰਮੂ ਕਸ਼ਮੀਰ ਬਿਲਕੁਲ ਸਾਡਾ ਕੱਟ ਆਫ ਹੋ ਗਿਆ ਸੀ ਤੇ ਉਹਨੂੰ ਬਚਾਉਣ ਲਈ ਅੱਜ ਪਠਾਨਕੋਟ ਹਿੰਦੁਸਤਾਨ ਦੀ ਬਹੁਤ ਵੱਡੀ ਇੱਕ ਇਹੋ ਜਿਹੀ ਲਾਈਫ ਲਾਈਨ ਆ। ਜਿਹੜੀ ਅਸੀਂ ਪਾਕਿਸਤਾਨ ਨਾਲ ਲੜਾਈ ਲੜ ਸਕਦੇ ਆ ਤੇ ਸਾਨੂੰ ਤੋਂ ਸਗੋਂ ਗੁਰਦਾਸਪੁਰ ਅਮਰਸਾ ਨੂੰ ਸਪੈਸ਼ਲ ਸਟੇਟਸ ਦੇਣਾ ਚਾਹੀਦਾ ਕਿ ਤੁਸੀਂ ਆਪਣੀ ਜਾਨ ਤੇ ਖੇਡਦੇ ਹੋ ਤੇ ਤੁਸੀਂ ਹਿੰਦੁਸਤਾਨ ਦੀ ਜਿਹੜੀ ਰਾਖਿਆ ਕਰ ਰਹੇ ਹੋ ਇੱਕ ਕਰ ਪ੍ਰਾਈਮ ਮਿੰਿਸਟਰ ਇਹਦੇ ਤੇ ਵੀ ਹੁਣ ਚਿੱਠੀ ਲਿਖਾਂਗੇ ਜੀ ਕੋਸ਼ਸ਼ ਕਰੋ ਜੀ ਜੋ ਅਸੀਂ ਕੈਮਪਰਸ ਹਨ ਦੇ ਨਾਲ ਅੱਜ ਸੰਪਰਕ